ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੇ ਹੱਕ, ਸਾਡੇ ਹੱਕ। ਟੋਲ ਪਲਾਜ਼ਾ ਨਹੀਂ ਚੱਲਣ ਦਿਆਂਗੇ, ਟੋਲ ਪਲਾਜ਼ਾ ਨਹੀਂ ਚੱਲਣ ਦਿਆਂਗੇ। ਲੁੱਟ ਦੇ ਅੱਡੇ ਬੰਦ ਕਰਾ ਕੇ ਹਟਾਂਗੇ, ਲੁੱਟ ਦੇ ਅੱਡੇ ਬੰਦ ਕਰਾ ਕੇ ਹਟਾਂਗੇ। ਭਾਰਤ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਪਿੰਡ ਦਲੇਵਾਂ ਦੇ ਵਿੱਚ ਇੱਕ ਟੋਲ ਪਲਾਜ਼ੇ ਦੇ ਸੰਬੰਧ ਚ ਰੈਲੀ ਕੀਤੀ ਹੈ, ਜਿਹੜੇ ਹੋਰ ਵੀ ਕਈ ਪਿੰਡਾਂ 'ਚ ਜਾ ਕੇ ਆਏ ਅਸੀਂ। ਤੇ ਕਾਰਨ ਜਿਵੇਂ ਅੱਜ ਪੰਜਵੇਂ ਦਿਨ 'ਚ ਸਾਡਾ ਧਰਨਾ ਸ਼ਾਮਲ ਹੋਇਆ, ਪੱਕਾ ਧਰਨਾ ਲੱਗਿਆ ਹੋਇਆ। ਉਹ ਉੱਥੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਵੀ ਉਹਨੂੰ ਧਰਨ ਅਹ ਟੋਲ ਪਲਾਜ਼ੇ ਨੂੰ ਚੁਕਾਉਣ ਵਾਸਤੇ ਲੋਕਾਂ ਨੂੰ ਲਾਮਬੰਦ ਕਰਦੇ ਫਿਰਦੇ ਆ ਹਰੇਕ ਪਿੰਡ 'ਚ। ਅੱਜ ਕਈ ਤਿੰਨ ਚਾਰ ਪਿੰਡਾਂ 'ਚ ਅਸੀਂ ਗੇੜਾ ਦਿੱਤਾ ਹੈ। ਪਿੰਡ ਦਲੇਵਾਂ ਦੇ ਵਿੱਚ ਹੁਣ ਅਸੀਂ ਖੜ੍ਹੇ ਹਾਂ। ਪਿੰਡ ਦਲੇਵਾਂ 'ਚ ਬਹੁਤ ਵੱਡਾ ਇਕੱਠ ਕਰਕੇ ਵਧੀਆ ਰੈਲੀ ਕੀਤੀ ਹੈ। ਤੇ ਅਸੀਂ ਇਹੀ ਕਹਿੰਦੇ ਆ ਵੀ ਇਹ ਲੋਕਾਂ ਦੇ ਮੌਤ ਦਾ ਸਮਾਨ ਜਿਹੜਾ ਸੜਕ ਦੇ ਵਿਚਾਲੇ ਰੱਖ ਰੱਖਿਆ, ਅਸੀਂ ਇਹਨੂੰ ਚੱਕੇ ਬਿਨਾਂ ਨਹੀਂ ਪਿੱਛੇ ਹਟਦੇ। ਇਹ ਵੀ ਅਸੀਂ ਚੁੱਪ ਐਂ ਕਰ ਗਏ ਕਿਉਂ ਸਾਡੇ ਨਿੱਕੇ ਨਿੱਕੇ ਸ- ਸਾਹਿਬਜ਼ਾਦਿਆਂ ਦਾ, ਜਿਹੜੇ ਸਾਡੇ ਅਮ, ਬੱਚੇ ਨਿੱਕੀ ਸੀ ਪਰ ਉਹਨੂੰ ਬਾਬਿਆਂ ਦਾ ਦਰਜਾ ਮਿਲਿਆ ਹੋਇਆ, ਬਹੁਤ ਵੱਡੀਆਂ ਕੁਰਬਾਨੀਆਂ, ਜਿੰਦਾ ਛੋਟੀਆਂ ਕੁਰਬਾਨੀਆਂ ਵੱਡੀਆਂ ਸੀ, ਉਹਨਾਂ ਦੇ ਰਸਤਾ ਰੋਕਣ ਕਾਰਨ ਵੀ ਉੱਥੇ ਲੋਕ ਜਾ ਰਹੇ ਨੇ ਸੀ, ਤਾਂ ਕਰਕੇ ਚੁੱਪ ਕਰ ਗਏ। ਜਦੋਂ ਇਹ ਉਧਰੋਂ ਭੋਗ ਪੈ ਗਿਆ, ਉਦੋਂ ਬਾਅਦ ਅਸੀਂ ਕੋਈ ਮੀਟਿੰਗ ਰੱਖ ਕੇ ਉਹਦਾ ਲਾਜ਼ਮੀ ਹੱਲ ਕਰਾਂਗੇ।